ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਦੇ ਦੀਵਾਨ 'ਚ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਆਪਣੀ ਜੀਵਨ ਦੀਆਂ ਕੁਝ ਘੜੀਆਂ, ਜ਼ਿੰਦਗੀ ਦੇ ਸਵਾਸ ਪਲ ਸਫਲੇ ਕਰਨ ਦਾ ਸਤਿਗੁਰੂ ਪਾਤਸ਼ਾਹ ਜੀਆਂ ਨੇ ਬਹੁਤ ਹੀ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਸੋ ਆਓ, ਪਾਤਸ਼ਾਹ ਨੇ ਜੋ ਅੱਜ ਰਹਿਮਤ ਕਰਕੇ ਸਾਨੂੰ ਗਿਆਨ ਦੇਣ ਦੇ ਲਈ, ਸੋਝੀ ਕਰਾਉਣ ਦੇ ਲਈ ਕਿ ਮਨੁੱਖਾ ਜਨਮ ਮਿਲਿਆ ਹੋਇਆ ਹੈ, ਇਹਦਾ ਅਸਲੀ ਕਰਤੱਵ ਕੀ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ, ਇਹ ਉਪਦੇਸ਼ ਪਾਤਸ਼ਾਹ ਅੱਜ ਬਖਸ਼ਿਸ਼ ਕਰ ਰਹੇ ਨੇ। ਮਨ ਬਿਰਤੀ ਇਕਾਗਰ ਕਰਕੇ ਕੁਝ ਕੁ ਸਮੇਂ ਲਈ ਗੁਰੂ ਚਰਨਾਂ ਦਾ ਧਿਆਨ ਧਰਦੇ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅੰਮ੍ਰਿਤ ਵੇਲੇ ਤੋਂ ਸੋਹਣੇ ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ੇ, ਪ੍ਰਕਾਸ਼ਵਾਨ ਹੁੰਦਿਆਂ ਹੋਇਆਂ ਫਿਰ ਆਪਣੀ ਦਰਗਾਹੀ ਅੰਮ੍ਰਿਤਮਈ ਮੁਖਵਾਕ ਜੋ ਬਖਸ਼ਿਸ਼ ਕੀਤੇ ਹਨ। ਪਾਵਨ ਅੰਗ ਛੇ ਸੌ ਪਝੱਤਰ ਤੇ ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਮੁਖਵਾਕ ਹੈ। ਅੱਜ ਦੇ ਮੁਖਵਾਕ ਰਾਹੀਂ ਸਤਿਗੁਰੂ ਮਹਾਰਾਜ ਜੋ ਰਹਾਉ ਦੀਆਂ ਪੰਕਤੀਆਂ ਹਨ, ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਕਲ ਮੈਨੇ ਕਲੇਸ਼, ਕਾਲ ਮੈਨੇ ਸਮਾਂ ਕਲ ਕਲਯੁਗ ਕਾਲ ਸਮਾਂ ਵੀ ਇਹ ਕਲਯੁਗ ਦਾ ਜਾਂ ਕਲਹ ਕਲੇਸ਼ ਦਾ ਸਮਾਂ ਹੈ। ਇਸ ਕਲਹ ਕਲੇਸ਼ ਦੇ ਸਮੇਂ ਨੂੰ ਕੱਟਣ ਵਾਸਤੇ ਜਾਂ ਕਹਿ ਲਓ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਇਹ ਮਨੁੱਖਾ ਜਨਮ ਦੇ ਵਿੱਚ ਜੋ ਸਾਡੇ ਕੋਲ ਸਮਾਂ ਹੈ, ਸਵਾਸਾਂ ਦੀ ਪੂੰਜੀ ਹੈ, ਭਾਵੇਂ ਇਹਦਾ ਸਾਡੇ ਕੋਲ ਕੋਈ ਗਿਣਤੀ ਨਹੀਂ ਹੈ ਕਿ ਅਸੀਂ ਕਿੰਨਾ ਚਿਰ ਸੰਸਾਰ ਦੇ ਉੱਤੇ ਰਹਿਣਾ, ਕਿਉਂ ਕੋਈ ਨਹੀਂ ਪਤਾ ਵਾਹਿਗੁਰੂ ਪਰਮੇਸ਼ਰ ਜੀ ਨੇ ਜਦੋਂ ਸੱਦਾ ਆ ਗਿਆ ਉਦੋਂ ਸੰਸਾਰ ਤੋਂ ਆਪਾਂ ਚਲੇ ਜਾਣਾ। ਤੇਰਾ ਸੱਦੜਾ ਸੁਣੀਜੈ ਭਾਈ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਚੀਰੀ ਚਿੱਠੀ, ਜਿਨ੍ਹਾਂ ਦੀ ਚਿੱਠੀ ਫਿਰ ਪਾਟ ਜਾਂਦੀ ਹੈ ਦਰਗਾਹ ਚੋਂ, ਉਹ ਇੱਥੋਂ ਆਪਾਂ ਜਾਂਦੇ ਹਾਂ, ਬਿਨ ਪੁੱਛਿਆਂ ਹੀ ਲੈ ਜਾਏ, ਬਿਨਾਂ ਪੁੱਛੇ ਹੀ ਜਾਂਦੇ ਹਾਂ। ਇਹ ਸਮਾਂ ਸਾਡੇ ਕੋਲ। ਮਹਾਰਾਜ ਕਹਿੰਦੇ ਇਸ ਸਮੇਂ ਨੂੰ ਸਫਲਾ ਕਰਨ ਦੇ ਲਈ ਸਾਧੂ ਸੰਗ, ਕਿਉਂਕਿ ਜਿਹੜਾ ਇਹ ਬਚਨ ਹੈ ਇਹ ਸਾਧੂ ਸੰਗ ਬਹੁ ਬਚਨ ਹੈ, ਸੰਗਤ ਦਾ ਰੂਪ ਹੈ, ਸਾਧੂਆਂ ਦੀ ਸੰਗਤ ਹੈ, ਗੁਰਮੁਖਾਂ ਦੀ ਸੰਗਤ ਹੈ, ਗੁਰੂ ਦੀ ਸੰਗਤ ਹੈ। ਸਮੁੱਚਾ ਭਾਵ ਹੈ ਕਿ ਜਿੱਥੇ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਹੋ ਰਹੀ ਹੈ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਗੁਰਮੁਖ ਜਨ ਇਕੱਤਰ ਹੋਏ ਨੇ, ਸਾਧੂ ਇਕੱਤਰ ਹੋਏ ਨੇ, ਸੰਤ ਇਕੱਤਰ ਹੋਏ ਨੇ, ਗੁਰੂ ਕੀ ਹਜ਼ੂਰੀ ਗੁਰਮੁਖ ਜੁੜੇ ਨੇ, ਉਹਨਾਂ ਦਾ ਸੰਗ ਕਰ। ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ, ਸੰਗਤ ਦੇ ਵਿੱਚ ਮਿਲ ਕੇ ਉਸ ਪਰਮਾਤਮਾ ਦੀ ਭਗਤੀ ਕਰ, ਨਾਮ ਜਪ। ਜਦੋਂ ਸੰਗਤ ਦੇ ਵਿੱਚ ਮਿਲ ਕੇ ਨਾਮ ਜਪੇਗਾ, ਇਹੀ ਤੇਰਾ ਸਮਾਂ ਸੁਹਾਵਣਾ ਹੋ ਜਾਣਾ ਹੈ। ਕਿਉਂਕਿ ਜਿਹੜਾ ਸਾਧੂਆਂ ਦਾ ਸੰਗ ਹੈ, ਗੁਰਮੁਖਾਂ ਦਾ ਜਿਹੜਾ ਸੰਗ ਹੈ, ਉਹ ਬਿਨਾਂ ਯਤਨ ਤੋਂ ਵੀ ਸਾਡੇ ਹਿਰਦੇ ਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਦਿੰਦਾ ਹੈ। ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਹੜਾ ਸਾਧੂਆਂ ਦਾ ਸੰਗ ਹੁੰਦਾ ਹੈ, ਗੁਰੂ ਦਾ ਸੰਗ ਹੁੰਦਾ ਹੈ, ਗੁਰਮੁਖਾਂ ਦਾ ਸੰਗ ਹੁੰਦਾ ਹੈ, ਜਦੋਂ ਸਾਨੂੰ ਇਸ ਤਰ੍ਹਾਂ ਦੇ ਪੂਰੇ ਗੁਰਮੁਖ ਮਿਲ ਜਾਣ, ਉਹਨਾਂ ਨਾਲ ਜ਼ਿਆਦਾ ਘਾਲਣਾ ਨਹੀਂ ਘਾਲਣੀ ਪੈਂਦੀ ਹੈ। ਉਹਨਾਂ ਦੇ ਜਿਹੜੇ ਦਰਸ਼ਨੇ ਹੁੰਦੇ ਨੇ, ਉਹਨਾਂ ਦਾ ਜਿਹੜਾ ਮਿਲਾਪ ਹੁੰਦਾ ਹੈ, ਮਿਲਾਪ ਹੋਣ ਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਜਾਂਦੀ ਹੈ, ਸਾਡੇ ਖਿਆਲ ਬਦਲ ਜਾਂਦੇ ਨੇ। ਜਿਹੜਾ ਸਾਡੇ ਮਨ ਦਾ ਵੇਗ ਹੈ, ਵਹਾਅ ਸੰਸਾਰੀ ਬਣਿਆ ਹੋਇਆ ਹੈ, ਉਹ ਸੰਸਾਰ ਨੂੰ ਛੱਡ ਕੇ ਨਿਰੰਕਾਰ ਦੇ ਨਾਲ ਜੁੜ ਜਾਂਦਾ ਹੈ। ਇਸੇ ਕਰਕੇ ਸਾਧ ਸੰਗ ਕਿਹਾ ਹੈ। ਮੁਕਤੀ ਦੀ ਪ੍ਰਾਪਤੀ ਵਾਸਤੇ ਚਾਰ ਦਰਵਾਜ਼ੇ ਧਾਰਮਿਕ ਗ੍ਰੰਥਾਂ ਦੇ ਵਿੱਚ ਮੰਨੇ ਗਏ ਨੇ। ਉਹਨਾਂ ਚਾਰੇ ਹੀ ਦਰਵਾਜ਼ਿਆਂ ਦੇ ਵਿੱਚੋਂ ਇਉਂ ਮੰਨੋ ਵੀ ਆਪਾਂ ਸੱਚਖੰਡ ਦੇ ਅੰਦਰ ਜਾਣਾ ਹੈ। ਸੱਚਖੰਡ ਦੇ ਅੰਦਰ ਜਾਣ ਵਾਸਤੇ ਚਾਰ ਰਸਤੇ ਨੇ, ਚਾਰ ਦਰਵਾਜ਼ੇ ਨੇ। ਚਾਰੇ ਦਰਵਾਜ਼ਿਆਂ ਦੇ ਵਿੱਚੋਂ ਇੱਕ ਮੇਨ ਗੇਟ ਆ ਵੱਡਾ ਖੁੱਲ੍ਹਾ, ਜਿਹਨੂੰ ਆਪਾਂ ਦਰਸ਼ਨੀ ਡਿਉਢੀ, ਦਰਸ਼ਨੀ ਦਰਵਾਜ਼ਾ ਕਹਿ ਦਈਏ। ਬਾਕੀ ਤਿੰਨ ਦਰਵਾਜ਼ੇ ਛੋਟੇ ਨੇ। ਛੋਟੇ ਦਰਵਾਜ਼ਿਆਂ ਨੂੰ ਵੀ ਬਿਆਨ ਕੀਤਾ, ਚਲੇ ਤਾਂ ਉੱਧਰ ਦੀ ਵੀ ਆਪਾਂ ਅੰਦਰ ਜਾਣਾ, ਸੱਚਖੰਡ 'ਚ ਚਲੇ ਜਾਣਾ, ਪਰ ਉਹਨਾਂ ਦੇ ਵਿੱਚ ਮਿਹਨਤ ਕਰਨੀ ਪੈਣੀ ਆ, ਮਸ਼ੱਕਤ ਘਾਲਣੀ ਪੈਣੀ ਆ। ਜਦੋਂ ਰੱਬ ਦੇ ਪਿਆਰਿਆਂ ਦਾ ਸੰਗ ਮਿਲ ਜਾਂਦਾ ਹੈ ਤਾਂ ਉਨੀ ਮਸ਼ੱਕਤ ਨਹੀਂ ਕਰਨੀ ਪੈਂਦੀ, ਉਨੀ ਘਾਲਣਾ ਨਹੀਂ ਘਾਲਣੀ ਪੈਂਦੀ। ਜਿਵੇਂ ਕਿਸੇ ਨੇ ਫੈਕਟਰੀ ਲਾਉਣੀ ਹੈ, ਉਹਦੇ ਕੋਲ ਇਕੱਲੇ ਕੋਲ ਹੀ ਪੂੰਜੀ ਹੈ ਜਿਹੜੀ ਉਹਨੇ ਖਰਚ ਕਰਨੀ ਹੈ, ਕੋਈ ਉਹਦਾ ਹੋਰ ਸਾਥੀ ਉਹਦੇ ਹੈਲਪ ਕਰਨ ਵਾਲਾ, ਉਹਨੂੰ ਮਾਇਆ ਦੇਣ ਵਾਲਾ ਨਹੀਂ ਹੈ, ਫਿਰ ਉਹਦੇ ਲਈ ਬਹੁਤ ਔਖਾ ਹੈ। ਉਹਨੂੰ ਜਦੋਂ ਫਿਰ ਜਾਂ ਤਾਂ ਬੈਂਕ ਲੋਨ ਦੇ ਦੇਵੇ ਜਾਂ ਮਿੱਤਰ ਕਹਿ ਦੇ ਵੀ ਲੈ ਵੀ ਤੈਨੂੰ ਮਾਇਆ ਦਿੰਦਾ, ਖੁੱਲ੍ਹੀ ਖਰਚ ਕਰ, ਵਧੀਆ ਕਾਰੋਬਾਰ ਤੋਰ, ਉਹ ਚੱਲ ਪੈਂਦਾ। ਇਸੇ ਤਰ੍ਹਾਂ ਜਦੋਂ ਆਪਾਂ ਸੰਗਤ ਦੇ ਵਿੱਚ ਆਉਂਦੇ ਹਾਂ, ਸਾਨੂੰ ਸੰਗਤ ਦੇ ਵਿੱਚੋਂ ਇਹੀ ਲਾਹਾ ਮਿਲਦਾ ਹੈ, ਨਾਮ ਦੀ ਦਾਤ, ਨਾਮ ਦੀ ਪ੍ਰਾਪਤੀ, ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਾਡੇ ਜੀਵਨ ਦੇ ਵਿੱਚ, ਮਨ ਦੇ ਵਿੱਚ ਜਿਹੜਾ ਵਾਤਾਵਰਣ ਹੁੰਦਾ ਸਤਸੰਗਤ ਦਾ, ਉਹ ਵਾਤਾਵਰਣ ਸ਼ੁੱਧ ਹੋਣ ਕਰਕੇ ਸਾਡੇ ਮਨ ਦੀ ਮੈਲ ਆਪਣੇ ਆਪ ਹੀ ਦੂਰ ਹੋ ਜਾਂਦੀ ਹੈ, ਧੋਤਾ ਜਾਂਦਾ ਮਨ। ਧੋਤੇ ਮਨ ਦੇ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਹੈ। ਮੁਕਤ ਦਰ ਪਾ, ਜਿਹੜੀ ਮੁਕਤੀ ਦੇ ਦਰਵਾਜ਼ੇ ਉਹ ਚਾਰ ਇਸ ਤਰ੍ਹਾਂ ਨੇ। ਮੁਕਤ ਪਾਲਕ ਚਤੁਰ ਦਰ, ਮੁਕਤੀ ਦੀ ਪ੍ਰਾਪਤੀ ਵਾਸਤੇ ਚਾਰ ਦਰਵਾਜ਼ੇ ਨੇ। ਸਮ, ਸੰਤੋਖ, ਵਿਚਾਰ, ਸਮ। ਹੁਣ ਆਪਾਂ ਸਮ ਦ੍ਰਿਸ਼ਟੀ ਕਰ ਲਈਏ।
ਸਾਰਿਆਂ ਦੇ ਵਿੱਚ ਵਾਹਿਗੁਰੂ ਨੂੰ ਤੱਕੀਏ, ਪਸ਼ੂਆਂ 'ਚ ਵੀ, ਪੰਛੀਆਂ 'ਚ ਵੀ, ਮਨੁੱਖਾਂ 'ਚ ਵੀ, ਚੋਰਾਂ 'ਚ ਵੀ, ਠੱਗਾਂ 'ਚ ਵੀ, ਡਾਕੂਆਂ 'ਚ ਵੀ, ਪਾਪੀਆਂ 'ਚ ਵੀ ਆਪਾਂ ਨੂੰ ਨਜ਼ਰ ਰੱਬ ਨਜ਼ਰ ਆਵੇ। ਕਿੰਨੀ ਮਿਹਨਤ ਕਰਨੀ ਪੈਣੀ ਹੈ ਇੰਨੀ ਬਿਰਤੀ ਬਣਾਉਣ ਵਾਸਤੇ। ਗੁਰੂ ਘਰ ਦੇ ਵਿੱਚ ਭਾਈ ਕਨ੍ਹਈਆ ਜੀਆਂ ਨੇ ਇਹ ਬਿਰਤੀ ਬਣਾਈ ਸੀ। ਭਾਈ ਨੰਦ ਲਾਲ ਜੀਆਂ ਦੀ ਵੀ ਇਹੀ ਬਿਰਤੀ ਸੀ। ਭਾਈ ਕਨ੍ਹਈਆ ਜੀ ਨੇ ਵੀ ਇਹੀ ਕੀਤਾ ਸੀ ਕਿ ਮਹਾਰਾਜ, ਜਿੱਥੇ ਮੈਂ ਪਾਣੀ ਪਾਉਣਾ, ਮੇਰਾ ਕੋਈ ਦੁਸ਼ਮਣ ਨਹੀਂ, ਸਾਰੇ ਸਾਰਿਆਂ ਦੇ ਵਿੱਚ ਮੈਨੂੰ ਤਾਂ ਆਪ ਜੀ ਦੇ ਦਰਸ਼ਨ ਹੁੰਦੇ ਨੇ। ਇਹਨੂੰ ਸਮ ਬਿਰਤੀ ਕਹਿੰਦੇ ਨੇ, ਪਰ ਉਹ ਇਕੱਲੇ ਦੇ ਰੂਪ ਵਿੱਚ ਹੈ। ਦੂਸਰਾ ਫਿਰ ਸੰਤੋਖ ਧਾਰਨ ਕਰ ਲੈਣਾ। ਇਕੱਲਾ ਇਹ ਨਹੀਂ ਹੈ ਕਿ ਮਾਇਆ ਤਿਆਗ ਦੇਣੀ ਹੈ। ਸੰਤੋਖ ਦੇ ਵਿੱਚ ਬਹੁਤ ਕੁਛ ਆ ਜਾਂਦਾ ਹੈ, ਕਿਉਂਕਿ ਪਹਿਲਾ ਸਟੈਪ ਹੈ ਦਇਆ ਦਾ, ਪਹਿਲਾ ਗੁਣ ਹੈ ਦਇਆ ਦਾ, ਦੂਸਰਾ ਗੁਣ ਸੰਤੋਖ ਦਾ ਹੈ। ਸਿੱਧਾਂ ਨੂੰ ਮਹਾਰਾਜ ਨੇ ਤਾਂ ਹੀ ਕਿਹਾ ਸੀ, ਮੁੰਦਾ ਸੰਤੋਖ, ਕੰਨਾਂ 'ਚ ਸੰਤੋਖ ਦੀਆਂ ਮੁੰਦਰਾਂ ਪਾ। ਖੰਨ ਰੂਪ ਜਿਹੜਾ ਮਨ ਹੈ, ਮਨ ਦੇ ਵਿੱਚ ਸੰਤੋਖ ਆ ਜਾਣਾ। ਅੱਖਾਂ ਕਰਕੇ ਵੀ ਸੰਸਾਰ ਨੂੰ ਦੇਖਣ ਦੇ ਵਿੱਚ ਸੰਤੋਖ ਕਰਨਾ, ਰਸਨਾ ਦੇ ਵਿੱਚ ਖਾਣ ਕਰਕੇ ਵੀ ਸੰਤੋਖ ਕਰਨਾ, ਮਨ ਦੀ ਜਿਹੜੀ ਬਿਰਤੀ ਹੈ ਸੰਸਾਰ ਦੇ ਪਦਾਰਥਾਂ ਨੂੰ ਖਿੱਚ ਖਿੱਚ ਕੇ ਅੰਦਰ ਲਿਆਉਣ ਵਾਲੀ, ਉਹਦੇ ਵਿੱਚ ਵੀ ਸੰਤੋਖ ਧਾਰਨ ਕਰਨਾ। ਸੰਤੋਖ ਸਦਾ ਹੀ ਸੱਚ ਦੇ ਵਿੱਚ ਜੁੜੇ ਰਹਿਣਾ। ਫਿਰ ਇਸ ਤਰ੍ਹਾਂ ਇਹ ਇਹ ਇਸੇ ਕਰਕੇ ਇਹਨੂੰ ਛੋਟਾ ਦਰਵਾਜ਼ਾ ਕਿਹਾ, ਕਿਉਂਕਿ ਇਕੱਲੇ ਹੀ ਕਰਦਾ ਇਹ, ਕੋਈ ਵੀ ਘਰ ਕਰ ਸਕਦਾ ਹੈ। ਆਪਾਂ ਨੇ ਚੋਂ ਸਾਰਿਆਂ ਚੋਂ ਕੋਈ ਵੀ ਸੰਤੋਖ ਧਾਰਨ ਕਰੇ। ਕਈ ਗੁਰਮੁਖ ਹੁੰਦੇ ਨੇ ਜਿਨ੍ਹਾਂ ਨੇ ਧਾਰਨ ਕੀਤਾ ਹੁੰਦਾ ਹੈ। ਇਹ ਸੰਤੋਖ ਦੂਜਾ ਦਰਵਾਜ਼ਾ ਹੈ। ਤੀਸਰਾ ਦਰਵਾਜ਼ਾ ਹੈ ਵਿਚਾਰ। ਵਿਚਾਰ ਹੁੰਦੀ ਹੈ ਮਨ ਦੇ ਵਿੱਚ ਮੈਲਾ ਖਿਆਲ ਆ ਗਿਆ, ਇਹ ਬਹੁਤ ਜ਼ਿਆਦਾ ਸਾਵਧਾਨਤਾ ਰੱਖਣੀ ਪੈਂਦੀ ਹੈ। ਜਦੇ ਮਨ ਨੂੰ ਸਮਝਾਉਣਾ ਕਿ ਤੂੰ ਗਲਤੀ ਕਰ ਰਿਹਾ ਹੈ। ਕਿਸੇ ਪ੍ਰਤੀ ਈਰਖਾ ਆ ਗਈ, ਫੇਰ ਮਨ ਨੂੰ ਸਮਝਾਉਣਾ ਨਹੀਂ, ਈਰਖਾ ਨਹੀਂ ਕਰਨੀ ਹੈ। ਮਨ ਦੇ ਵਿੱਚ ਲਾਲਚ ਆ ਗਿਆ, ਨਾਲ ਦੀ ਨਾਲ ਮਨ ਨੂੰ ਸਮਝਾਉਣਾ ਕਿ ਇਹ ਲਾਲਚ ਨਹੀਂ ਕਰਨਾ ਹੈ। ਇਹ ਵਿਚਾਰ ਲਿਆਉਣੀ। ਕੀ ਕਰਨਾ ਹੈ? ਮਨ ਨੂੰ ਸਦਾ ਹੀ ਕੋਸਦੇ ਰਹਿਣਾ ਕਿ ਨਾਮ 'ਚ ਜੁੜ, ਬਾਣੀ 'ਚ ਜੁੜ, ਗੁਰੂ ਦੇ ਪਿਆਰ 'ਚ ਲੱਗ। ਆਲਸ ਆ ਗਈ ਤਾਂ ਵੀ ਆਲਸ ਨੂੰ ਤਿਆਗਣਾ ਹੈ। ਇਹ ਜਿਹੜੇ ਔਗਣ ਹਨ, ਔਗਣਾਂ ਨੂੰ ਕੱਟਣ ਵਾਸਤੇ ਮਨ ਦੇ ਵਿੱਚ ਵਿਚਾਰ ਬਣਦੀ ਹੈ। ਇਹ ਤੀਜਾ ਦਰਵਾਜ਼ਾ ਹੈ।
ਇਹ ਆਪਾਂ ਇਕੱਲੇ ਇਕੱਲੇ ਕਰ ਸਕਦੇ ਹਾਂ, ਕੱਲਿਆਂ ਕੱਲਿਆਂ ਦੇ ਅੰਦਰ ਇਹ ਵਸਦਾ ਹੈ, ਤਾਂ ਹੀ ਇਹਨੂੰ ਛੋਟਾ ਦਰਵਾਜ਼ਾ ਕਿਹਾ ਹੈ।
ਗੁਰੂ ਗੋਬਿੰਦ ਸਿੰਘ ਜੀ
ਪਰ ਵੱਡਾ ਦਰਵਾਜ਼ਾ ਸਤ ਸੰਗਤ ਨੂੰ ਕਿਹਾ ਹੈ।
ਸਤਿਗੁਰੂ ਜੀ ਆਪ ਦੇ ਚਰਨ।
ਮੁਕਤ ਪਾਲਕ ਚਤੁਰ ਦਰ ਸਮ ਸੰਤੋਖ ਵਿਚਾਰ, ਸਤ ਸੰਗਤ ਉਤਮ ਮਹਾ। ਸਤ ਸੰਗਤ ਬਹੁਤ ਜ਼ਿਆਦਾ ਉੱਤਮ ਹੈ। ਜਦੋਂ ਆਪਾਂ ਸੰਗਤਾਂ ਦੇ ਵਿੱਚ ਜੁੜਦੇ ਹਾਂ, ਸੰਗਤ ਕੇ ਗੁਣ ਬਹੁਤ ਅਧਿਕਾਈ। ਸੰਗਤ ਕਰਨੀ ਹੈ ਜਿਹੜੀ, ਸੰਗਤ ਕਰਨ ਦਾ ਜਿਹੜਾ ਗੁਣ ਹੈ ਉਹ ਬਹੁਤ ਵੱਡਾ ਹੈ। ਕਿਉਂ ਆਪਾਂ ਇਕੱਲੇ ਨਹੀਂ ਨਾ ਮਨ ਨਾਲ ਟੱਕਰਾਂ ਮਾਰ ਰਹੇ। ਸੰਗਤ ਹੁੰਦੀ ਹੈ ਇੱਕ ਸਿੱਖ ਦੋ ਸਾਧ ਸੰਗਤ, ਭਾਈ ਗੁਰਦਾਸ ਜੀ ਕਹਿੰਦੇ ਨੇ। ਜਦੋਂ ਆਪਣੇ ਕੋਲ ਦੂਸਰਾ ਬੈਠ ਗਿਆ, ਉਹ ਮੰਨੋ ਕਿ ਆਪਣੀ ਸੰਗਤ ਆਰੰਭ ਹੋ ਗਈ। ਪਰ ਧਿਆਨ ਰੱਖਣਾ ਹੈ, ਸਾਧੂ ਸੰਗਤ ਹੈ, ਗੁਰਮੁਖ ਸੰਗਤ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਹੈ, ਤੇ ਦੁਸ਼ਟਾਂ ਦੀ ਵੀ ਸੰਗਤ ਹੁੰਦੀ ਹੈ, ਠੱਗਾਂ ਦੀ ਵੀ ਸੰਗਤ ਹੁੰਦੀ ਹੈ। ਦੁਸ਼ਟੀ ਸਭਾ ਬਗੁਚੀ ਹੈ, ਸੰਤ ਸਭਾ ਕੋ ਸਦਾ ਜੈਕਾਰ। ਕਿਉਂਕਿ ਜਿਹੜੇ ਦੁਸ਼ਟ ਲੋਕ ਨੇ ਉਹ ਵੀ ਸੰਗਤ, ਉਹ ਵੀ ਦੋ ਇਕੱਠੇ ਹੋ ਕੇ ਕੰਮ ਕਰਦੇ ਨੇ। ਜਦੋਂ ਦੋ ਹੋ ਜਾਣ ਸੰਗ ਹੋ ਜਾਂਦਾ ਹੈ।
ਸਤਨਾਮ ਵਾਹਿਗੁਰੂ ਸਤਨਾਮ।
ਭਾਵ ਜਦੋਂ ਤੁਸੀਂ ਦੋ ਇਕੱਤਰ ਹੋ ਕੇ
ਸ੍ਰੀ ਗੁਰੂ
ਗੁਰੂ ਦੇ ਪਿਆਰ ਦੇ ਵਿੱਚ ਗੁਰੂ ਦੀਆਂ ਗੱਲਾਂ ਕਰਦੇ ਹੋ, ਰੱਬ ਦੀਆਂ ਗੱਲਾਂ ਕਰਦੇ ਹੋ, ਨਾਮ ਦੀਆਂ ਗੱਲਾਂ ਕਰਦੇ ਹੋ, ਪਰਮਾਤਮਾ ਦੇ ਪਿਆਰ ਦੀ ਵਿਚਾਰ ਚੱਲ ਰਹੀ ਹੈ, ਉਹੀ ਸੰਗਤ ਹੈ।
ਵਾਹਿਗੁਰੂ ਸਤਿਨਾਮ।
ਇੱਕ ਸਿੱਖ ਦੋ ਸਾਧ ਸੰਗਤ, ਦੂਜਾ ਸਤ ਸੰਗਤ ਸ਼ੁਰੂ ਹੋ ਜਾਂਦੀ ਹੈ ਦੂਸਰੇ ਨਾਲ।
ਸਤਨਾਮ।
ਜਦੋਂ ਆਪਾਂ ਦੂਸਰੇ ਨਾਲ ਸੰਗਤ ਕਰਦੇ ਹਾਂ, ਫਿਰ ਉੱਥੇ ਸਾਡੇ ਮਨ ਦੀਆਂ ਜਿਹੜੀਆਂ ਗੁੰਝਲਾਂ ਹਨ ਇੱਕ ਦੂਸਰੇ ਨਾਲ ਸਾਂਝੀਆਂ ਕਰਦੇ ਹਾਂ। ਫਿਰ ਇਹਨਾਂ ਨੂੰ ਔਗਣਾਂ ਨੂੰ ਤਿਆਗਣ ਵਾਸਤੇ, ਗੁਣਾਂ ਨੂੰ ਗ੍ਰਹਿਣ ਕਰਨ ਵਾਸਤੇ, ਨਾਮ ਸਿਮਰਨ ਕਰਨ ਵਾਸਤੇ, ਪ੍ਰਭੂ ਦੀ ਭਗਤੀ ਵਾਸਤੇ, ਮਨ ਦੇ ਟਿਕਾਉਣ ਦੀਆਂ ਵਿਚਾਰਾਂ, ਪਰਮਾਤਮਾ ਨੂੰ ਮਿਲਣ ਦੀਆਂ ਵਿਚਾਰਾਂ, ਸਿਮਰਨ ਦੀਆਂ ਵਿਚਾਰਾਂ, ਫਿਰ ਇਹਦੇ ਵਿੱਚ ਰੱਬ ਦੀ ਸਿਫਤੋ ਸਲਾਹ ਹੁੰਦੀ ਹੈ। ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਕੀਰਤਨ ਕਰਦੇ ਹਾਂ, ਕਥਾ ਕਰਦੇ ਹਾਂ। ਇਹ ਸਾਰਾ ਕੁਝ ਪਰਮਾਤਮਾ ਦੀ ਵਿਚਾਰ 'ਚ ਚੱਲ ਪੈਂਦਾ ਨਾ ਫਿਰ ਸੰਗਤ ਦੇ ਵਿੱਚ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਦੋਂ ਸੰਗਤ ਕਰ ਰਹੇ ਹੁੰਦੇ ਆ, ਉੱਥੇ ਫਿਰ ਮੇਰਾ ਵਾਹਿਗੁਰੂ ਪਰਮੇਸ਼ਰ ਜੀ ਵਸ ਰਿਹਾ ਹੁੰਦਾ, ਪਰਮਾਤਮਾ ਵਸ ਰਿਹਾ ਹੁੰਦਾ ਹੈ। ਮਹਾਰਾਜ ਤਦੇ ਕਹਿੰਦੇ ਨੇ, ਇਹ ਜੇ ਆਪਾਂ ਰਹਾਉ ਦੀ ਪੰਕਤੀ ਦੀ ਉਹ ਵਿਚਾਰ ਕਰ ਰਹੇ ਹਾਂ, ਕਿ ਇਹੀ ਯਤਨ ਹੈ ਕਲਯੁਗ ਦੇ ਵਿੱਚ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸਹਿ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਜਿਹੜਾ ਫਿਰ ਸੰਗਤ ਦੇ ਵਿੱਚ ਗੁਰੂ ਚਰਨਾਂ 'ਚ ਜੁੜ ਜਾਂਦਾ ਹੈ, ਉਹ ਵਿਅਰਥ ਨਹੀਂ ਜਾਂਦਾ ਹੈ, ਉਹਦਾ ਆਉਣਾ ਸਫਲਾ ਹੋ ਜਾਂਦਾ ਹੈ। ਇਹੀ ਕਲਯੁਗ ਦੇ ਵਿੱਚ ਇਹ ਸਮੇਂ ਨੂੰ ਸਫਲਾ ਬਣਾਉਣ ਵਾਸਤੇ ਸੰਗਤ ਦਾ ਹੀ ਸਭ ਤੋਂ ਵੱਡਾ ਕਲਯੁਗ ਦੇ ਵਿੱਚ ਰੋਲ ਹੈ। ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਅੰਤ ਸਮੇਂ ਜਿਹੜਾ ਨਿਰਬਾਹ ਹੋ ਜਾਂਦਾ ਜਦੋਂ ਆਪਾਂ ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ ਹਾਂ। ਇਸ ਕਰਕੇ ਮਹਾਰਾਜ ਜੀ ਨੇ ਇਹ ਸਿਧਾਂਤ ਰੱਖਿਆ ਹੈ ਕਿ ਗੁਰਮੁਖਾਂ ਦੀ ਸੰਗਤ ਕਰ, ਸਾਧੂਆਂ ਦੀ ਸੰਗਤ ਕਰ, ਹੋਰ ਤੇਰੇ ਲਈ ਕੋਈ ਇਸ ਸਮੇਂ ਨੂੰ ਕੱਟਣ ਵਾਸਤੇ, ਇਸ ਇੰਨੇ ਭੈੜੇ ਸਮੇਂ ਦੇ ਵਿੱਚ ਬਚਣ ਵਾਸਤੇ ਹੋਰ ਕੋਈ ਸਮਾਂ ਨਹੀਂ ਹੈ। ਇਹੀ ਸਮੇਂ ਨੂੰ ਸੰਭਾਲ, ਸੰਗਤ ਦੇ ਵਿੱਚ ਕੇ ਜੁੜ ਕੇ ਵਾਹਿਗੁਰੂ ਦਾ ਨਾਮ ਜਪ, ਸਿਮਰਨ ਕਰ, ਕਿਉਂਕਿ ਵਾਹਿਗੁਰੂ ਦਾ ਜਦੋਂ ਸਿਮਰਨ ਕਰਾਂਗੇ, ਉਹ ਐਡੀਆਂ ਬਖਸ਼ਿਸ਼ਾਂ ਦਾ ਮਾਲਕ ਹੈ। ਫਿਰ ਇਸ ਗੱਲ ਨੂੰ ਮਹਾਰਾਜ ਨੇ ਸਾਰਾ ਵਿਸਥਾਰ ਦਿੱਤਾ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਜਦੋਂ ਸੰਗਤ ਦੇ ਰਾਹੀਂ ਉਹਦੇ ਬਣ ਗਏ, ਫਿਰ ਉਹ ਗਰੀਬਾਂ ਦੀ, ਦੁਖੀਆਂ ਦੇ ਦਰਦਾਂ ਨੂੰ ਨਿਵਾਰਨ ਵਾਲਾ ਆਪਣੇ ਪਿਆਰਿਆਂ ਦੀ ਆਪ ਰੱਖਦਾ ਹੈ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਤਰਨ ਜਹਾਜ਼ ਨੂੰ ਕਹਿੰਦੇ ਨੇ, ਤਾਰਨ ਚਲਾਉਣ ਵਾਲੇ ਨੂੰ ਕਹਿੰਦੇ ਨੇ। ਉਹ ਜਹਾਜ਼ ਵੀ ਆਪ ਹੈ, ਚਲਾਉਣ ਵਾਲਾ ਵੀ ਆਪ ਹੀ ਹੈ। ਹਰ ਨਿਧ ਵਾਹਿਗੁਰੂ ਪਰਮੇਸ਼ਰ ਖਜ਼ਾਨਾ ਹੈ। ਜਦੋਂ ਅਸੀਂ ਉਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਸੰਗਤ ਰੂਪੀ ਜਹਾਜ਼ 'ਚ ਚੜ੍ਹ ਗਏ, ਫਿਰ ਕੋਈ ਦੁੱਖ ਥੋੜ੍ਹਾ ਲੱਗਣਾ ਹੈ, ਸੰਸਾਰ ਤੋਂ ਪਾਰ ਉਤਰ ਜਾਵਾਂਗੇ। ਸਾਧੂ ਸੰਗ ਭਜੋ ਗੋਪਾਲ, ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਵਾਹਿਗੁਰੂ ਦਾ ਨਾਮ ਜਪੀਏ। ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਮਹਾਰਾਜ ਕਹਿੰਦੇ ਹੋਰ ਕੋਈ ਯਤਨ ਨਹੀਂ, ਸੰਜਮ ਨਹੀਂ ਹੈ। ਕਿ ਜਦੋਂ ਆਪਾਂ ਇਕੱਲੇ ਇਕੱਲੇ ਭਗਤੀ ਕਰਦੇ ਆ ਨਾ, ਫਿਰ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਜਦੋਂ ਵੀ ਹੰਕਾਰ ਆ ਗਿਆ, ਮਾਨੋ ਕਿ ਸਾਡੀ ਭਗਤੀ ਕੀਤੀ, ਸੇਵਾ ਕੀਤੀ, ਇਹ ਫਿਰ ਸਾਰਾ ਕੁਝ ਨਿਸਫਲ ਹੋ ਜਾਂਦਾ ਜਦੋਂ ਹੰਕਾਰ ਆ ਜੇ। ਜਦੋਂ ਸੰਗਤ 'ਚ ਹੋਵਾਂਗੇ ਫਿਰ ਕਾਹਦਾ ਹੰਕਾਰ ਕਰਨਾ, ਕਿਉਂਕਿ ਸਾਰੇ ਇੱਕੋ ਰਸ 'ਚ ਲੱਗੇ ਹੋਏ ਹੁੰਦੇ ਆ। ਤੇਰੇ ਬਰਾਬਰ ਬੈਠਾ ਉਹ ਵੀ ਤਾਂ ਨਾਮ ਜਪ ਰਿਹਾ, ਤੂੰ ਕੀ ਇਕੱਲਾ ਜਪ ਰਿਹਾ। ਇਸ ਕਰਕੇ ਫਿਰ ਹੰਕਾਰ ਨਹੀਂ ਆਉਂਦਾ ਹੈ। ਇਸ ਲਈ ਮਹਾਰਾਜ ਕਹਿੰਦੇ ਇੱਕੋ ਹੀ ਯਤਨ ਹੈ ਕਲਯੁਗ ਦੇ ਸਮੇਂ ਨੂੰ, ਦੁੱਖਾਂ ਭਰੇ ਸਮੇਂ ਨੂੰ ਕੱਟਣ ਵਾਸਤੇ, ਗੁਰਮੁਖਾਂ ਦੀ ਸੰਗਤ ਕਰਕੇ ਨਾਮ ਜਪਣਾ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਆਦਿ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ। ਕਿਉਂਕਿ ਉਹ ਮੇਰਾ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਪਹਿਲਾਂ ਵੀ ਸੀ, ਅੱਜ ਵੀ ਹੈ, ਆਉਣ ਵਾਲੇ ਸਮੇਂ 'ਚ ਵੀ ਹੈ, ਪਰ ਹਰ ਸਮੇਂ ਹੀ ਉਹ ਦਿਆਲੂ ਹੈ। ਉਹਦੀ ਦਇਆ ਹਰ ਸਮੇਂ ਵਰਤ ਰਹੀ ਹੈ, ਉਹ ਤੋਂ ਬਿਨਾਂ ਹੋਰ ਕੋਈ ਦਿਆਲੂ ਨਹੀਂ ਹੈ। ਹੈ ਵੀ ਸੱਚ ਹੈ।
ਪਰਮਾਤਮਾ ਤੋਂ ਬਿਨਾਂ ਕੋਈ ਵੀ ਦਇਆ ਨਹੀਂ ਕਰਦਾ ਸਾਡੇ ਸੰਸਾਰੀ ਜੀਵਾਂ ਦੇ ਉੱਤੇ। ਇੱਕ ਮੇਰਾ ਵਾਹਿਗੁਰੂ ਹੀ ਹੈ ਜਿਹੜਾ ਸਾਡੇ ਗੁਨਾਹਾਂ ਨੂੰ ਦੇਖ ਕੇ ਮਾਫ ਕਰਦਾ ਹੈ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਉਹ ਸੁਆਮੀ ਵਾਹਿਗੁਰੂ ਦਾ ਸਿਮਰਨ ਕਰ, ਉਹਦੇ ਸਿਮਰਨ ਕਰਨ ਦੇ ਨਾਲ ਹੀ ਜਨਮ ਤੇ ਮਰਨ ਕੱਟੇ ਜਾ ਸਕਦੇ ਨੇ। ਵੇਦ ਸਿਮਰਤ ਕਥਾ ਸਾਸਤ ਭਗਤ ਕਰੈ ਵਿਚਾਰ। ਹੁਣ ਮਹਾਰਾਜ ਨੇ ਪ੍ਰਮਾਣ ਵੀ ਇਸ ਗੱਲ ਦਿੱਤਾ ਹੈ ਕਿ ਵੇਦਾਂ ਨੇ ਵੀ, ਸਿਮਰਤੀਆਂ ਨੇ ਵੀ, ਸ਼ਾਸਤਰਾਂ ਨੇ ਇਹ ਗੱਲ ਕਥਨ ਕੀਤੀ ਹੈ। ਫਿਰ ਭਗਤਾਂ ਦੀ ਵੀ ਗੱਲ ਕਰਦੇ ਨੇ ਵੀ ਭਗਤਾਂ ਨੇ ਵੀ ਇਹ ਗੱਲ ਦੀ ਵਿਚਾਰ ਕਰ ਲਈ ਹੈ। ਕੀ ਕਰ ਲਈ ਹੈ? ਹੁਣ ਜਿਹੜੀ ਆਪਾਂ ਵਿਸ-, ਵਿਸ-, ਵਿਸਥਾਰ ਨਾਲ ਵਿਚਾਰ ਕੀਤੀ ਸੀ ਸਾਧ ਸੰਗਤ ਦੀ, ਇਹ ਹੁਣ ਅਗਲੀ ਪੰਕਤੀ ਚ ਮਹਾਰਾਜ ਕਹਿੰਦੇ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ। ਵੀ ਸਾਧ ਸੰਗਤ ਦੇ ਵਿੱਚ ਮਿਲ ਕੇ ਮੁਕਤੀ ਦੀ ਪ੍ਰਾਪਤੀ ਹੋ ਜਾਣੀ ਹੈ, ਅਗਿਆਨਤਾ ਦਾ ਹਨੇਰਾ ਮਿਟ ਜਾਣਾ ਹੈ। ਜੇ ਤੂੰ ਗੁਰੂ ਕੀ ਸੰਗਤ ਕਰੇ, ਗੁਰੂ ਦੇ ਪਿਆਰ ਵਿੱਚ ਜੁੜੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿੱਡੀ ਵੱਡੀ ਕਿਰਪਾ ਹੁੰਦੀ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਜਿਹੜੇ ਸੰਗਤ ਦੇ ਰਾਹੀਂ ਗੁਰੂ ਦੇ ਚਰਨਾਂ 'ਚ ਜੁੜ ਕੇ ਉਸ ਵਾਹਿਗੁਰੂ ਦੇ ਜਨ ਬਣ ਜਾਂਦੇ ਨੇ, ਉਹਨਾਂ ਦਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਰੂਪ ਚਰਨਾਂ ਦਾ ਆਸਰਾ ਹੈ। ਉਹਨਾਂ ਦਾ ਨਾਮ ਹੀ ਪੂੰਜੀ ਹੈ, ਨਾਮ ਹੀ ਉਹ ਇੱਕ ਖਜ਼ਾਨਾ ਆਪਣੇ ਜੀਵਨ ਦੇ ਵਿੱਚ ਧਾਰਨ ਕਰਦੇ ਨੇ। ਤਾਣ ਮਾਣ ਦੀਵਾਨ ਸਾਚਾ, ਸਤਿਗੁਰੂ ਜੀ ਕਥਨ ਕਰਦੇ ਨੇ। ਤਾਣ ਜ਼ੋਰ ਬਲ, ਮਾਣ ਇੱਜ਼ਤ ਵਡਿਆਈ, ਦੀਵਾਨ ਉਸ ਦੀਆਂ ਬਖਸ਼ਿਸ਼ਾਂ। ਦੀਵਾਨ ਤਖਤ ਵੀ ਹੁੰਦਾ ਜਿੱਥੇ ਲਾ ਕੇ ਲਾਏ ਦੀਵਾਨ ਬੈਠਦਾ ਹੈ, ਦੀਵਾਨ ਵਡਿਆਈਆਂ ਨੇ। ਸਾਚਾ ਜਿਹੜੇ ਇਸ ਤਰ੍ਹਾਂ ਸੰਗਤ ਦੇ ਵਿੱਚੋਂ ਪਰਮਾਤਮਾ ਦੇ ਪਿਆਰ ਦੇ ਵਿੱਚ ਆਪਣੇ ਆਪ ਨੂੰ ਰੰਗ ਲੈਂਦੇ ਨੇ, ਉਹਨਾਂ ਦਾ ਜੀਵਨ ਇਸ ਨਿਸ਼ਾਨੇ ਤੇ ਜਾ ਪਹੁੰਚਦਾ ਹੈ। ਉਹਨਾਂ ਦਾ ਮਾਣ ਵੀ ਵਾਹਿਗੁਰੂ ਹੈ, ਤਾਣ ਵੀ ਵਾਹਿਗੁਰੂ ਹੈ, ਵਡਿਆਈਆਂ ਵੀ ਵਾਹਿਗੁਰੂ ਹਨ। ਸੱਚੇ ਨਾਮ ਦੇ ਵਿੱਚ ਹੀ ਵਡਿਆਈ ਹੈ, ਨਾਮ ਰੂਪ ਹੀ ਉਹਨਾਂ ਕੋਲ ਖਜ਼ਾਨਾ ਹੈ। ਤਿਨ ਧਨ ਪੱਲੇ ਨਾਨਕਾ ਜਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਨਾਨਕ ਕੀ ਪ੍ਰਭ ਟੇਕ। ਕਥਨ ਕਰਦੇ ਨੇ ਧੰਨ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਬਸ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਟੇਕ, ਉਸੇ ਦਾ ਹੀ ਆਸਰਾ ਹੈ, ਉਸੇ ਦੇ ਆਸਰੇ ਤੇ ਜੁੜੀਏ ਜਿਹੜਾ ਬਖਸ਼ਿਸ਼ਾਂ ਦਾ ਮਾਲਕ ਹੈ।
ਸੱਚ ਸਮੁੱਚੇ ਸ਼ਬਦ ਦਾ ਭਾਵ ਹੈ ਕਿ ਸੰਗਤ ਕਰਕੇ ਵਾਹਿਗੁਰੂ ਦੇ ਨਾਮ ਦੇ ਵਿੱਚ ਵੱਧ ਤੋਂ ਵੱਧ ਸਮਾਂ ਲਾਈਏ, ਸੰਗਤ ਦੇ ਵਿੱਚ ਵੱਧ ਤੋਂ ਵੱਧ ਸਮਾਂ ਲਾਈਏ, ਜਿਸ ਕਰਕੇ ਅਸੀਂ ਇਹ ਅੱਜ ਦੇ ਸਮੇਂ ਨੂੰ, ਇਹ ਮਨੁੱਖਾ ਜਨਮ ਨੂੰ ਕਲਯੁਗ ਦੇ ਵਿੱਚੋਂ ਆਪਣੇ ਆਪ ਨੂੰ ਸੰਭਾਲ ਕੇ ਤਰ ਸਕਦੇ ਹਾਂ, ਜੀਵਨ ਦਾ ਲਾਹਾ ਲੈ ਸਕਦੇ ਹਾਂ। ਹੋਈਆਂ ਭੁੱਲਾਂ ਮਾਫ ਕਰਨੀਆਂ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।